ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਗੱਲਾ ਗਲਾ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਜਿਤਨੇ ਮੇਰੇ ਵੀਰ ਭੈਣ ਭਾਈ ਮਾਰੇ ਗੈਲ ਜੁੜੇ ਵੇ, ਸਾਰਿਆਂ ਦਾ ਤਹਿ ਦਿਲ ਤੇ ਧੰਨਵਾਦ। ਬੜੀਆਂ ਖਬਰਾਂ ਕੇ ਵਿੱਚ ਵੀਰ, ਇਹ ਭਗਵੰਤ ਮਾਨ ਨੇ ਇੱਕ ਸਕੀਮ ਚਲਾਈ ਥੀ, ਇਸਕੇ ਵਿੱਚ ਮੈਂ ਕਹਿ ਰਿਹਾ ਬਿੱਲ ਲਿਆਓ ਇਨਾਮ ਪਾਓ, ਬਿੱਲ ਲਿਆਓ ਇਨਾਮ ਪਾਓ। ਇਸ ਯੋਜਨਾ ਕੇ ਵਿੱਚ ਮਾਂ ਦੋ ਹਜ਼ਾਰ ਛੇ ਸੌ ਇੱਕ ਬੰਦਿਆਂ ਨੂੰ ਇਨਾਮ ਦਏ। ਹਰਪਾਲ ਚੀਮੇ ਨੇ ਯੋ ਇਨਾਮ ਵੰਡੇ ਸਾਰਿਆਂ ਨੂੰ ਵੀਰ। ਬਿੱਲ ਲਿਆਓ ਇਨਾਮ ਪਾਓ ਸਕੀਮ ਕਿਆ ਤੀ ਵੀਰ? ਵੀ ਸੂਬੇ ਕੇ ਵਿੱਚ ਮੈਂ ਕਹ ਰਹੇ ਟੈਕਸ ਚੋਰੀ ਨਹੀਂ ਹੋਣ ਦੇਣਾ ਆਪਾਂ ਨੇ। ਟੈਕਸ ਕੀ ਚੋਰੀ ਰੋਕਣ ਵਾਸਤੇ ਯੋ ਇਹਨਾਂ ਨੇ ਬਿੱਲ ਇੱਕ ਤਿਆਰ ਕਰਿਆ ਤਾਂ ਕਹਾ ਇਸਕੇ ਵਿੱਚ ਮਾਂ ਬਈ ਯੋ ਸਕੀਮ ਬਹੁਤ ਫਿੱਟ ਬੈਠੀ ਗਾ, ਬੜੀ ਗਿਣਤੀ ਮਾ ਲੋਕ ਪੰਜਾਬ ਕੇ ਵਿੱਚ ਮਾ ਖਰੀਦੋ ਫਰੋਖਤ ਕਰਾਂ ਔਰ ਬਿੱਲ ਨਹੀਂ ਲੰਦੇ ਵੀਰ। ਔਰ ਕਹੇ ਵੀ ਬਿੱਲ ਯੋ ਜਿਹੜਾ ਮੇਰਾ ਬਿੱਲ ਐਪ यो अपलोड कर सका था हम, इसके ऊपर करोड़ा रुपए के इनाम थम हासिल कर सका। कैबिनेट मंत्री का कहने का मतलब ਵੀਰ भाई पैसे थम खर्चा, इसका टैक्स बाहरले मुल्कों में तो ਵੀਰ ਜੇ ਥਾਨੇ मतलब कह लो भी पानी पीना उसका भी टैक्स, ये बाथरूम करन जाना उसका भी टैक्स, मुरा तो कह लो ਵੀਰ ਕੂੜਾ ਚੱਕਣੇ का भी टैक्स, हर एक चीज़ का टैक्स। कनेडा सरकार तो चले टैक्स के सिर पर रही। बीसी कर का हरपाल चीमा कह रहा, कहा भी यो अप्पा ने जेह्ड़ी स्कीम तैयार करी इसके बिच मां जेतू जेह्ड़े इक हज़ार अट्ठ सौ बानवे इन्हां नूं कह लो बई इक पॉइंट इक करोड़ रुपये के इनाम ਆਪਾਂ ਪਹਿਲਾਂ ਹੀ ਕਹਾ ਵੰਡੇ। ਮਤਲਬ ਯੋ ਕਹਿ ਲੋ ਵੀ ਲੋਕਾਂ ਨੂੰ ਕਾਇਮ ਕਰਿਆ ਇਹਨਾਂ ਨੇ ਬਈ ਥੰਮ ਵੀਰ ਯੋ ਸਕੀਮ ਵਰਤੋ, ਇਸ ਸਕੀਮ ਗੈਲ ਕਹਾ ਤੁਹਾਨੂੰ ਵੀਰ ਬੜਾ ਫਾਇਦਾ ਹੋਵੇਗਾ। ਔਰ ਇਸਕੇ ਵਿੱਚ ਮੇਂ ਜੋ ਫਾਇਦੇ ਕਾ ਇਸੀ ਕਰ ਕਾ ਕਹਾ ਮਾਨਾ ਜੋ ਬਿੱਲ ਵਾਲੀ ਸਕੀਮ ਸ਼ੁਰੂ ਕਰੀ ਵੀਰ। ਔਰ ਅੱਜ ਲੱਖੜੀਆਂ ਵੀਰ, ਲੱਖੜੀਆਂ ਸਾਰੇ ਵੱਢ ਰਹੇ ਇੱਕ ਦੂਸਰੇ ਕੇ। ਲੱਖੜੀਆਂ ਕੇ ਮੌਕੇ ਪਰ ਭਗਵੰਤ ਮਾਨ ਪੰਜਾਬ ਕਾ ਮੁੱਖ ਮੰਤਰੀ, ਇਸਨੇ ਯੋ ਜਨਾਨੀਆਂ ਨੂੰ, ਤੀਵੀਆਂ ਨੂੰ ਰੱਖੜੀ ਕੇ ਮੌਕੇ ਪਰ ਬੜਾ ਇੱਕ ਤਿਉਹਾਰ ਜਿਹੜਾ ਇਸਕੇ ਉੱਪਰ ਇੱਕ ਬੜੀ ਸੌਗਾਤ ਦਈ। ਭਗਵੰਤ ਮਾਨ ਨੇ ਆਂਗਨਵਾੜੀ ਵਰਕਰਾਂ ਕੇ ਤਿੰਨ ਸੌ ਅਸਾਮੀਆਂ ਭਰਨੇ ਕੇ ਗੈਲ ਗੈਲ ਰੁਜ਼ਗਾਰ ਮੌਕੇ ਪੈਦਾ ਕਰਨੇ ਕੀ ਗੱਲਾਂ ਜਿਹੜੀਆਂ ਕਰੀਆਂ। ਰੱਖੜੀ ਕੇ ਮੌਕੇ ਪਰ ਯੋ ਕਹਿ ਰਾਜ ਪੱਧਰੀ ਬੜਾ ਪ੍ਰੋਗਰਾਮ ਕਰਿਆ ਵੀਰ, ਇਸਕੇ ਵਿੱਚ ਮੈਂ ਸੰਬੋਧਨ ਕਰਿਆ ਵੀ ਆਂਗਨਵਾੜੀ ਦੀਆਂ ਜਿਹੜੀਆਂ ਯੋ ਤੀਵੀਆਂ ਔਰਤਾਂ ਯੋ ਭੈਣਾਂ ਜਿਹੜੀਆਂ ਮਤਲਬ ਇਹਨਾਂ ਨੂੰ ਨਵੇਂ ਰੁਜ਼ਗਾਰ ਖੁੱਲੇਂਗੇ ਔਰ ਜਨਾਨੀਆਂ ਵਾਸਤੇ ਬੇਹੱਦ ਮਤਲਬ ਯੋ ਫਾਇਦੇਮੰਦ ਹੋਵੇ।
ਮਤਲਬ ਭਗਵੰਤ ਮਾਨ ਨੇ ਯੋ ਪੰਜਾਬ ਕੀ ਆਂਗਨਵਾੜੀ ਜਿਹੜੀਆਂ ਵਰਕਰਾਂ ਦੀਆਂ, ਇਹਨਾਂ ਨੂੰ ਬੜਾ ਫਾਇਦਾ ਦਿਆ। ਵਾ ਕਹਿ ਰਿਹਾ ਵੀ ਮਹਿਲਾ ਸਸ਼ਕਤੀਕਰਨ ਮਨੋਰਥ ਗੈਲ ਪੰਜਾਬ ਸਰਕਾਰ ਕੰਮ ਕਰ ਰਹੀ ਕਹਾ। ਇਹੋ ਕਹਾ ਵੀ ਇਸਕੇ ਵਿੱਚ ਮਾ ਕਹਾ ਪੰਜਾਬ ਕੇ ਛੇ ਜ਼ਿਲ੍ਹਿਆਂ ਮਾ ਸੀਨੀਅਰ ਪੁਲਿਸ ਕਪਤਾਨ, ਅੱਠ ਜ਼ਿਲ੍ਹਿਆਂ ਮਾ ਮਹਿਲਾ ਡਿਪਟੀ ਕਮਿਸ਼ਨਰ, ਔਰ ਯੋ ਕਹੇ ਵੀ ਜਨਾਨੀਆਂ ਨੂੰ ਆਪਾਂ ਮੂਹਰੇ ਕਰ ਰਹੇ। ਇਸਕਾ ਫਾਇਦਾ ਹੋਵੇਗਾ ਪੰਜਾਬ ਕੇ ਲੋਕਾਂ ਨੂੰ ਵੀ ਔਰ ਔਰਤਾਂ ਨੂੰ ਵੀ ਫਾਇਦਾ ਹੋਵੇਗਾ ਵੀਰ। ਔਰ ਜਿੱਥੇ ਤੱਕ ਮੈਨੂੰ ਲੱਗ ਰਿਹਾ ਵੀਰ, ਅੱਜ ਜਨਾਨੀਆਂ ਵਾਸਤੇ ਬੱਸਾਂ ਤੋਂ ਵੈਸੇ ਹੀ ਉਹ ਸਾਰਾ ਸਾਲ ਹੀ ਫ੍ਰੀ ਹੋਵਾਂ। ਹਰਿਆਣੇ ਕੇ ਵਿੱਚ ਖੱਟਰ ਕੀ ਸਰਕਾਰ ਇੱਕ ਦਿਨ ਫ੍ਰੀ ਕਰਾ, ਇਹ ਖੱਟਰ ਤੋਂ ਨਹੀਂ ਹੈ, ਉਹ ਤਾਂ ਸੈਣੀ ਕੀ ਸਰਕਾਰ ਇੱਕ ਦਿਨ ਵਾਸਤੇ ਵਾਹ ਫ੍ਰੀ ਕਰਾਂ ਸਫ਼ਰ, ਪਰ ਭਗਵੰਤ ਮਾਨ ਨੇ ਤਾਂ ਸਾਲੋਂ ਸਾਲ ਸਫ਼ਰ ਫ੍ਰੀ ਕਰਿਆ ਵਾ। ਬੀਬੀਆਂ ਭੈਣਾਂ ਆਪਣੇ ਭਾਈਆਂ ਨੂੰ ਲੱਖੜੀਆਂ ਬੰਨਣ ਵਾਸਤੇ ਇੱਧਰ ਉੱਧਰ ਜਾ ਰਹੀਆਂ ਵੀਰ, ਚਲੋ ਚੰਗੀ ਬਾਤ। ਔਰ ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹਾਕੀ ਵਾਲੇ ਜਿਹੜੇ ਯੋ ਖਿਲਾੜੀ ਤੇ ਇਹਨਾਂ ਨੂੰ, ਪੰਜਾਬ ਦੇ ਖਿਲਾੜੀ ਜਿਹੜੇ ਪੰਜਾਬੀ ਖਿਲਾੜੀ, ਇਹਨਾਂ ਨੂੰ ਨਗਦ ਇਨਾਮ ਵੰਡਿਆ ਵੀਰ, ਨਗਦ ਪੈਸੇ ਦਾ ਭਗਵੰਤ ਮਾਨ ਨੇ। ਇਹ ਭਗਵੰਤ ਮਾਨ ਨੂੰ ਤਾਂ ਜਾਣ ਨਹੀਂ ਦਿਆ ਤਾਂ ਪੈਰਿਸ ਕੇ ਵਿੱਚ ਉਹ ਬਹੁਤ ਤਰਲੋ ਮੱਛੀ ਹੋ ਰਿਹਾ ਥਾ, ਮੈਂ ਜਾਣਾ ਮੈਂ ਜਾਣਾ ਮੈਂ ਜਾਣਾ, ਪਰ ਉਧਰ ਯੋ ਉਧਰ ਯੋ ਮੋਦੀ ਕਹਿ ਰਿਹਾ ਕਾ ਨਾ ਤੂੰ ਜਾ ਨਹੀਂ ਸਕਦਾ ਵੀਰ, ਤੂੰ ਚਰੜਾ ਤੀ ਕੋਈ, ਇਸ ਕਰਕੇ ਵੀਰੇ ਵਾ ਉੱਥੇ ਜਾ ਨਹੀਂ ਸਕਿਆ। ਭਗਵੰਤ ਮਾਨ ਦਾ ਟੁੱਟ ਗਿਆ ਦਿਲ, ਬੇਚਾਰਾ ਕਿਆ ਕਰਦਾ ਫਿਰ। ਇਹ ਭਾਰਤ ਕੀ ਜਿਹੜੀ ਉਹ ਹਾਕੀ ਕੀ ਟੀਮ, ਇਹ ਸਾਰੇ ਮੈਂਬਰ ਪੰਜਾਬੀ ਖਿਲਾੜੀ, ਇਹਨਾਂ ਨੂੰ ਇੱਕ ਇੱਕ ਕਰੋੜ ਰੁਪਇਆ ਦਿਆ ਮੌਕੇ ਪਰ, ਨਗਦ ਇੱਕ ਇੱਕ ਕਰੋੜ ਰੁਪਇਆ ਦਿਆ। ਔਰ ਯੋ ਜਿਹੜੇ ਤਗਮਾ ਜਿੱਤ ਕੇ ਲਿਆਏ ਛੋਕਰੇ। ਔਰ ਯੋ ਕਹੇ ਮੁੱਖ ਮੰਤਰੀ ਭਗਵੰਤ ਮਾਨ ਯੋ ਕਹਿ ਰਿਹਾ ਵੀ ਇਤਿਹਾਸਿਕ ਮੌਕਾ ਕਹਾ, ਯੋ ਕਹਾ ਵੀ ਦੇਸ਼ ਕਾ ਨਾਮ ਰੋਸ਼ਨ ਕਰਿਆ ਹਮਾਰੇ ਪੰਜਾਬ ਕੇ ਖਿਲਾੜੀਆਂ ਨੇ। ਕਹਾ ਮੁੱਖ ਮੰਤਰੀ ਨੇ ਇਸੀ ਕਰਕੇ ਇਹਨਾਂ ਨੂੰ ਕਹਾ ਇੰਗਲੈਂਡ ਇਸਕੇ ਵਿਰੁੱਧ ਕਾ ਸ਼ਾਨਦਾਰ ਕਹਾ ਯੋ ਜਿਹਨਾਂ ਨੇ ਬੱਲੇ ਬੱਲੇ ਕਰਾਈ, ਸਪੇਨ ਇੰਗਲੈਂਡ ਯੋ ਸਭ ਹਰਾ ਦੇਗਾ, ਸ਼ਾਨਦਾਰ ਪ੍ਰਦਰਸ਼ਨ ਕਰਿਆ। ਓਲੰਪਿਕ ਮਾ ਚਾਲੀ ਕਹਾ ਬਈ ਉਹ ਕਹਾ ਗੋਲ ਕਰੇ ਨਾ, ਦਸ ਗੋਲ ਕਰੇ, ਦਸ, ਮੈਂ ਚਾਲੀ ਭੁਲੇਖਾ ਲੱਗ ਗਿਆ, ਦਸ ਗੋਲ ਕਰੇ ਕਹਾ ਇਹਨਾਂ ਨੇ। ਔਰ ਇਸ ਕਰਕੇ ਸੂਬਾ ਸਰਕਾਰ ਇਹਨਾਂ ਨੂੰ ਸਨਮਾਨਿਤ ਕਰੇਗੀ, ਉਤਸ਼ਾਹਿਤ ਕਰੇਗੀ ਕਹਾ ਇਹਨਾਂ ਨੂੰ, ਸਾਰੇ ਬੰਦਿਆਂ ਨੂੰ ਨੌਕਰੀਆਂ ਤਰੱਕੀਆਂ ਦਵੇਂਗੇ ਇਹਨਾਂ ਨੂੰ ਕਹਾ, ਛੋਕਰਿਆਂ ਨੂੰ ਸਾਰਿਆਂ ਨੂੰ ਸਰਕਾਰੀ ਨੌਕਰੀਆਂ ਮਿਲੇਗੀਆਂ ਵੀ। ਹਮ ਕਰੇ ਹਾਕੀ ਖਿਲਾੜੀਆਂ ਨੂੰ ਕਹਾ ਕੁਝ ਦੰਦੇ ਨਹੀਂ ਦੰਦੇ ਨਹੀਂ, ਉਹ ਦੇਖ ਲਿਓ ਭਗਵੰਤ ਮਾਨ ਨੇ ਸਾਰਿਆਂ ਨੂੰ ਨੌਕਰੀਆਂ ਦੇਤੀਆਂ ਵੀਰ, ਇੱਕ ਇੱਕ ਕਰੋੜ ਰੁਪਇਆ ਦੇਤਿਆ। ਕਹਾ ਵੀ ਛੋਕਰੇ ਕਹਾ ਹੋਰ ਵਧੀਆ ਹਾਕੀ ਖੇਲਣੇ ਕਹਾ ਇਹਨਾਂ ਨੂੰ ਉਤਸ਼ਾਹਿਤ ਕਰਨਾ ਮਨ ਹੈ। ਔਰ ਇੱਕ ਇੱਕ ਕਰੋੜ ਰੁਪਇਆ ਔਰ ਇਹ ਓਲੰਪਿਕ ਖੇਲਾਂ ਕੇ ਵਿੱਚ ਮੈਂ ਭਾਗ ਲੈਣੇ ਵਾਲੇ ਗਿਆਰਾਂ ਹੋਰ ਖਿਲਾੜੀਆਂ ਨੂੰ ਪੰਦਰਾਂ ਪੰਦਰਾਂ ਲੱਖ ਰੁਪਇਆ ਔਰ ਇਹ ਕਹਾ ਵੀ ਉਸਕੇ ਚੈੱਕ ਦੇ ਮੁੱਖ ਮੰਤਰੀ ਨੇ। ਅੱਠ ਖਿਲਾੜੀਆਂ ਨੂੰ ਤਾਂ ਅੱਠ ਖਿਲਾੜੀਆਂ ਨੂੰ ਇੱਕ ਇੱਕ ਕਰੋੜ ਰੁਪਇਆ ਦਿਆ ਜਿਨ੍ਹਾਂ ਨੇ ਗੋਲ ਗੋਲ ਮਾਰੇ ਆ। ਬਾਕੀ ਜਿਹੜੇ ਗਾਇਲ ਗਏ ਤੇ ਪਰਨੇ ਪੂਰਨੇ ਮੋਢਿਆਂ 'ਤੇ ਰੱਖੇ ਹੋਏ ਇਹਨਾਂ ਨੇ ਪਾਣੀ ਪੂਣੀ ਜਾਂ ਫਿਰ ਸਪੇਅਰ, ਉਹਨਾਂ ਨੂੰ ਪੰਦਰਾਂ ਪੰਦਰਾਂ ਲੱਖ। ਇਹ ਗਲਤ ਕਰਤੇ ਆ ਵੀਰ।
ਉਹਨਾਂ ਨੂੰ ਵੀ ਦੇ ਦਿੰਦੇ ਵੀਰ, ਕਿਆ ਤਾ ਉੱਥਾ ਹੈ, ਹੋਰ ਲਾਂਦੇ ਮਾੜਾ ਜਿਹਾ ਟੈਕਸ ਕਿਸੇ ਚੀਜ਼ ਕੇ ਉੱਪਰ, ਥਾਨੇ ਕਿਹੜਾ ਵੀ ਜੇਬ ਤੇ ਦੇਣੇ ਤੇ। ਦੱਸ, ਉਤਸ਼ਾਹਤ ਕਰਿਆ ਖਿਲਾੜੀਆਂ ਨੂੰ। ਮੁੱਖ ਮੰਤਰੀ ਅੱਠ ਖਿਲਾੜੀਆਂ ਨੂੰ ਦੇਖ ਲਓ ਇੱਕ ਇੱਕ ਕਰੋੜ ਰੁਪਇਆ ਦਿਆ। ਓਲੰਪਿਕ ਦੇ ਵਿੱਚ ਮੈਂ ਜਿਹੜੇ ਮਤਲਬ ਭਾਗ ਲੈਣੇ ਵਾਲੇ ਬਾਕੀ ਖਿਲਾੜੀ ਤੇ ਗਿਆਰਾਂ ਹੋਰ ਖਿਲਾੜੀ, ਇਹਨਾਂ ਨੂੰ ਪੰਦਰਾਂ ਪੰਦਰਾਂ ਲੱਖ। ਵਧੀਆ ਨਹੀਂ ਲੱਗੀ ਗੱਲ ਉਹ ਮੈਨੂੰ। ਇਹਨੇ ਦੇ ਦੇ ਵਿਚਾਰੇ ਦਿਲ ਛੋਟਾ ਕਰਕੇ ਬੈਠੇ, ਜਿੱਤ ਕੇ ਤਾਂ ਬਾਅਦ ਵੀ ਆਏ, ਜੇ ਕਿਸੇ ਲੱਤ ਪੈਰ ਸੱਟ ਪੇਟ ਲੱਗ ਜਾਂਦੀ ਫੇਰ ਉਹ ਵੀ ਤਾਂ ਜਾਂਦੇ ਖੇਲਣ ਉੱਥਾ। ਪਰ ਪੰਦਰਾਂ ਹੋਰ ਖਿਲਾੜੀ ਕਿਹੜੇ ਤੇ ਯੋ ਨਹੀਂ ਦੱਸਿਆ ਇਹਨਾਂ ਨੇ। ਹਾਕੀ ਕੇ ਤੇ ਹੋਰ ਤੇ ਹਾਕੀ ਮੈਂ ਅੱਠ ਖਿਲਾੜੀ ਤੋਂ ਖੇਲਦੇ ਨਹੀਂ ਵੀਰ। ਇਹ ਕਮੈਂਟ ਕਰਕੇ ਦੱਸਿਓ ਵੀ ਇਹ ਚੱਕਰ ਕਿਆ ਦਾ ਵੀਰ। ਇੱਕ ਇੱਕ ਕਰੋੜ ਰੁਪਇਆ ਚਲੋ ਦੇ ਦਿਆ, ਵਧੀਆ ਗੱਲ ਆ, ਵੀ ਬਾਕੀ ਨੂੰ ਪੰਦਰਾਂ ਪੰਦਰਾਂ ਲੱਖ ਦੇ ਦੱਸ ਵੀ ਹੈ। ਯੋ ਮਾਨ ਸਾਹਿਬ ਥੋੜਾ ਜਿਹਾ ਹਿਸਾਬ ਕਿਤਾਬ ਸਹੀ ਕਰਕੇ ਦੱਸਿਓ। ਔਰ ਉਧਰ ਵੀ ਹਰਿਆਣੇ ਕੇ ਵਿੱਚ ਮਾ ਕਾ ਵਿਧਾਨ ਸਭਾ ਚੋਣਾਂ ਮਾ ਹਾਰੇਗੀ ਭਾਜਪਾ ਕੀ ਸਰਕਾਰ, ਯੋ ਪੰਧੇਰ ਕਹਿ ਰਿਹਾ ਵੀਰ। ਯੋ ਜਿਹੜਾ ਮਤਲਬ ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਨਰਲ ਸਕੱਤਰ ਸਵਰਨ ਪੰਧੇਰ, ਯੋ ਕਹਿ ਰਿਹਾ, ਕਹਾ ਵੀਰ ਹਾਰੇਂਗੇ ਹਰਿਆਣੇ ਕੇ ਵਿੱਚ ਮਾ ਭਾਜਪਾ ਜਿੱਤਦੀ ਨਹੀਂ। ਔਰ ਵੀਰ ਦੇਖੋ ਇਹ ਕਿਆ ਬਣੇਗਾ। ਬਾਬੇ ਨੂੰ ਤਾਂ ਪਰੋਲ ਪਾ ਪਰੋਲ ਮਿਲ ਰਹੀ, ਬਾਬੇ ਕੇ ਸੇਵਕ, ਬਾਬੇ ਕੇ ਚੇਲੇ ਜ਼ਿਆਦਾ ਹਰਿਆਣੇ ਕੇ ਵਿੱਚ ਹੀ हैं ਵੀਰੇ, ਉਹ ਵੀ ਤਾਂ ਥੋੜਾ ਖਿਆਲ ਰੱਖਿਓ। ਚਲੋ ਪੰਜਾਬ ਕੇ ਵਿੱਚ ਮੈਂ ਤਾਂ ਕਹਿ ਲਓ ਵੀ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ ਵਿਚਾਰਿਆਂ ਨੇ ਬਹੁਤ ਹਿੰਮਤ ਕਰੀ ਥੀ, ਪਰ ਦੇਖ ਲਿਓ ਬਾਬੇ ਦਾ ਜ਼ੋਰ ਚੱਲਿਆ ਹੀ ਨਹੀਂ ਵੀਰ। ਬੰਦੇ ਹੋਰੇ ਪਾਸਾ ਵੋਟਾਂ ਪਾ ਗਏ, ਬਾਬੇ ਕੇ ਬੰਦੇ ਵੀ ਹੋਰੇ ਪਾਸਾ ਵੋਟਾਂ ਪਾ ਗਏ ਕਿ ਨਹੀਂ ਪਾ ਗਏ, ਇਸੀ ਕਾਰਨ ਅਕਾਲੀ ਦਲ ਵਾਲੇ ਵਿਚਾਰੇ ਹਾਰ ਗਏ। ਤੇ ਇਹ ਹਰਿਆਣੇ ਕੇ ਵਿੱਚ ਵਾਂ ਬੀਜੇਪੀ ਵਾਲੇ ਅੱਡੀ ਚੋਟੀ ਦਾ ਜ਼ੋਰ ਲਾਵੇਂਗੇ ਵੀਰ, ਜਿੱਤਣਾ ਬਹੁਤ ਜ਼ਰੂਰੀ। ਜੇ ਹਾਰ ਗਏ ਹਰਿਆਣੇ ਨੂੰ ਫੇਰ ਵੀ ਚੱਕਰ ਪੈ ਸਕਾ। ਉਧਰ ਇਨੈਲੋ ਗੈਲ ਹਾਥੀ ਵਾਲੇ ਰਲ ਗਏ, ਇੱਧਰ ਭਗਵੰਤ ਮਾਨ ਨਹੀਂ ਹਟਦਾ, ਵਾਹ ਕਹਿ ਰਿਹਾ ਕਹਾ ਆਪਾਂ ਤਾਂ ਜਿੱਤ ਕੇ ਹਟੇਂਗੇ ਹਰਿਆਣੇ ਨੂੰ, ਜਿੱਤਣਾ ਹੀ ਮਾਨੇ, ਹਰ ਹਾਲ ਮੈਂ ਜਿੱਤ ਕੇ ਦਿਖਾਵਾਂਗੇ ਤੁਹਾਨੂੰ। ਇਸਕਾ ਕਾ ਯੋ ਚੱਕਰ ਪੈ ਰਿਹਾ ਵੀਰ ਸਾਰਾ। ਇਹ ਵੀ ਦੇਖੋ ਇਸਕੇ ਵਿੱਚ ਮੈਂ ਰਿਜ਼ਲਟ ਕਿਆ ਨਿਕਲ ਕਾ ਆਵੇਗਾ, ਰਿਜ਼ਲਟ ਕਾ ਤਾਂ ਹਲੇ ਪਤਾ ਹੀ ਨਹੀਂ ਲੱਗ ਰਿਹਾ ਵੀਰ। ਇਸੀ ਕਰਕੇ ਯੋ ਕਹਿ ਕਿਸਾਨਾਂ ਨੇ ਇਹ ਸਾਰਾ ਕੰਮ ਕਰਿਆ। ਔਰ ਵੀਰ ਇਹ ਦੇਖੋ ਉਧਰ ਤੋਂ ਕੋਰਟ ਕਹਿ ਰਿਹਾ, ਕਹਾ ਵੀ ਹਰਿਆਣੇ ਵਾਲਾ ਬਾਰਡਰ ਖੋਲੋ, ਤਾਂ ਬੈਠੇ ਜਿੰਦ ਕੁੰਡੇ ਲਾ ਕਾ ਸਾਰੇ ਬੈਠੇ। ਉਧਰ ਮਿਲਟਰੀ ਖੜੀ ਕਰੀ ਵੀ ਇਹਨਾਂ ਨੇ ਹਰਿਆਣੇ ਵਾਲੇ ਪਾਸੇ, ਬੜੇ ਟੈਂਕ ਟਰੱਕ ਟਰੁੱਕ ਬਹੁਤ ਲਾਏ ਵੇ ਇਹਨਾਂ ਨੇ। ਬਈ ਯੋ ਕਹਾ ਵੀ ਪੰਜਾਬ ਅਲੱਗ ਹੋ ਗਿਆ, ਹਰਿਆਣਾ ਅਲੱਗ, ਘੱਗਰ ਕੇ ਪਰਲੇ ਪਾਸੇ। ਇਹ ਮਾਰੇ ਪਿੰਡ ਵਾਲਾ ਰਾਹ ਸਾਰਾ ਬੰਦ ਕਰਿਆ ਵੀਰ, ਕੋਈ ਆ ਨਹੀਂ ਸਕਦਾ, ਜਾ ਨਹੀਂ ਸਕਦਾ ਸਾਰਾ ਉਧਰ। ਮੈਨੂੰ ਤਾਂ ਸਮਝ ਮਾਰੀ ਆ ਰਹੀ। ਉੱਥਾ ਮਾਰੇ ਹੋਟਲ ਜਾ ਪਵਾ ਜਿੱਥਾ ਗੱਡੀਆਂ ਰੁਕਾ ਬਾਹਰਲੇ ਮੁਲਕਾਂ ਵਾਲੀਆਂ, ਯੋ ਪਤਾ ਨਹੀਂ ਉੱਥਾ ਖੜਾਂਗਾ ਨਹੀਂ ਖੜਾ, ਕਿਹੜੇ ਰਸਤੇ ਨੂੰ ਆ ਰਹੇ, ਕਿਹੜੀ ਮੋਰੀਆਂ ਮਾਂ ਨੂੰ ਆ ਰਹੇ, ਲੁਕ ਲੁੱਕਾ ਸਮਝ ਤੇ ਬਾਹਰ। ਚਲੋ ਅੱਜ ਮਾਰੇ ਬਰੈਂਪਟਨ ਦੇ ਵਿੱਚ ਬਹੁਤ ਮੀਂਹ ਪਿਆ ਵੀਰ।
ਚੇਤਾਵਨੀ ਜਾਰੀ ਕਰਤੀ। ਮਿਸੀਸਾਗਾ ਮਾ ਕੱਲ੍ਹ ਇਤਨਾ ਮੀਂਹ ਪਿਆ ਵੀਰ, ਕਾਰਾਂ ਡੁੱਬ ਗਈਆਂ ਉੱਥਾ। ਯੋ ਇਵ ਕਮੇਟੀ ਵਾਲਿਆਂ ਨੇ ਕਿਹਾ ਕਹਾ ਵੀਰ ਥਮ ਜ਼ਿਆਦਾ ਬਾਹਰ ਬੂਰ ਨਾ ਘੁੰਮਿਓ, ਵੀ ਜੇ ਬਾਹਰ ਘੁੰਮੇ ਥਮ ਥਮ ਫਿਰ ਔਖੇ ਹੋ ਜਾਏਂਗੇ। ਇਸ ਕਰਕੇ ਵੀਰ ਬਰੈਂਪਟਨ ਬਹੁਤ ਮੀਂਹ ਪਿਆ ਅੱਜ, ਹੜ੍ਹ ਵੀ ਆ ਸਕਦਾ ਹੈ। ਬੇਸਮੈਂਟਾਂ 'ਮਾ ਜਿਹੜੇ ਰਹਿ ਰਹੇ ਬੰਦੇ ਉਹਨਾਂ ਨੂੰ ਵੀ ਚੌਕਸ ਕਰਿਆ ਵੀ ਰਾਤ ਨੂੰ ਨਾ ਚੰਗੀ ਤਰ੍ਹਾਂ ਯੋ ਧਿਆਨ ਗੈਲ ਸੋਇਓ, ਕਿਤੇ ਹੋਰ ਕੰਮ ਗਲਤ ਹੋ ਜੇ। ਔਰ ਤਿੰਨ ਸੌ ਗਿਆਰਾਂ ਨੰਬਰ 'ਤੇ ਟੈਲੀਫੋਨ ਕਰ ਦਿਓਗਾ ਜੇ ਚੱਕਰ ਪੈ ਗਿਆ ਕੋਈ। ਔਰ ਵੀਰ ਇਸਕੇ ਗੈਲ ਮੁੰਬਈ ਕੇ ਵਿੱਚ, ਬੰਬੇ ਕੇ ਵਿੱਚ ਮਾ ਰੇਲਵੇ ਟਿਕਟ ਕਲੈਕਟਰ ਜਿਹੜਾ ਸਿੱਖ ਛੋਕਰਾ, ਇਹ ਬਾਬਾ, ਇਸਕੇ ਉੱਪਰ ਹਮਲਾ ਕਰਿਆ ਔਰ ਸ਼੍ਰੋਮਣੀ ਕਮੇਟੀ ਨੇ ਇਸਕੀ ਨਿਖੇਧੀ ਕਰੀ। ਕਹਾ ਵੀ ਯੋ ਦੱਸੋ ਵੀ ਯੋ ਜਿਹੜਾ ਰੇਲਵੇ ਕੇ ਵਿੱਚ ਮਾ ਬੰਬੇ ਕੇ ਸਿੱਖ ਯੋ ਚੈੱਕ ਕਰਦਾ ਜਸਵੀਰ ਜਸਵੀਰ ਸਿੰਘ, ਇਸ ਨੂੰ ਤਿੰਨ ਬੰਦਿਆਂ ਨੇ ਹਮਲਾ ਕਰਤਾ ਇਸਕੇ ਉੱਪਰ ਔਰ ਇਹ ਚੱਕਰ ਪੈ ਗਿਆ ਵੀਰ। ਗੁਰਦੁਆਰਾ ਪ੍ਰਬੰਧਕ ਕਮੇਟੀ ਕੇ ਪ੍ਰਧਾਨ ਸਾਹਿਬ ਕਹਿ ਰਹੇ ਹਰਜਿੰਦਰ ਸਿੰਘ ਧਾਮੀ ਨੇ ਨਿਖੇਧੀ ਕਰੀ और रेलवे पुलिस के इस इन्हां मुलजमां के खिलाफ सख्त कार्रवाई करने का आदेश दिया। और मुंबई की संगत ते प्राप्त जानकारी अनुसार कहा भी बिना टिकट के बंदे चढ़े हुए थे, ये तो रोकिया उन्होंने भी ਤਾਂ ਟਿਕਟ ਦਿਖਾ ਦਿਓ ਵੀਰ। ਇਹਨਾਂ ਨੇ ਦੇਖ ਲਿਓ ਬਜ਼ੁਰਗ ਨੂੰ ਵਿਚਾਰੇ ਨੂੰ ਫੜ ਲਿਆ। ਇਹ ਸੋਸ਼ਲ ਮੀਡੀਆ ਬਹੁਤ ਵੀਡੀਓ ਚੱਲ ਰਹੀ ਵੀਰ, ਠੀਕ ਹੈ। ਇਹ ਟਵਿੱਟਰ ਕੇ ਉੱਪਰ ਦੇਖੀ ਮੈਂ, ਸਰਦਾਰ ਬੰਦਾ ਵਿਚਾਰਾ ਟਿਕਟ ਮੰਗ ਰਿਹਾ ਉਹਦੇ, ਉਹ ਚੱਕਾ ਉਹਨਾਂ ਨੇ ਫੜ ਲਿਆ ਉਸਨੂੰ। ਹਰ ਵੀਰ ਯੋ ਮਹਾਰਾਸ਼ਟਰ ਸਰਕਾਰ ਨੂੰ ਆਪਾਂ ਹੀ ਮੰਗ ਕਰਾ ਵੀਰ, ਇਸ ਤਰ੍ਹਾਂ ਦੇ ਬੰਦਿਆਂ ਕੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਵੀਰ। ਬਾਹ ਵਿਚਾਰਾ ਆਪਣੀ ਡਿਊਟੀ ਕਰ ਰਿਹਾ, ਡਿਊਟੀ ਕਰਦੇ ਰੋਕ ਰਹੇ, ਦੱਸ ਯਾਰ ਇਹ ਬੰਦੇ ਵਾਲੀ ਬਾਤ ਬੜਾ ਕੋਈ ਦੱਸ, ਚੰਗੀ ਬਾਤ ਨਹੀਂ ਵੀਰ। ਇਸੀ ਕਰਕੇ ਇਹ ਸਾਰਾ ਚੱਕਰ ਮੱਕਰ ਜਾ ਪਿਆ ਵੀਰ। ਬਾਕੀ ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਜਾਣ ਤੇ ਪਹਿਲਾਂ ਤੁਹਾਨੂੰ ਦੱਸ ਦਿਆਂ ਵੀ ਉਹ ਬੇਅੰਤ ਕਾ ਪੋਤਾ ਜੋ ਕਹੇ ਵੀ ਮੱਧ ਪ੍ਰਦੇਸ਼ ਜਾਂ ਫਿਰ ਰਾਜਸਥਾਨ ਰਾਜ ਸਭਾ ਕੇ ਵਿੱਚ ਮੈਂ ਜਾ ਸਕਾ ਰਵਨੀਤ ਬਿੱਟੂ। ਇਹ ਰਵਨੀਤ ਬਿੱਟੂ ਤੋਂ ਵਿਚਾਰਾ ਜਿੱਤ ਕਾ ਸਮਝ ਨਹੀਂ ਆਈ, ਇਸ ਨੂੰ ਪੰਜਾਬ ਮਾ ਤੇ ਬਾਹਰ ਕਰਿਆ ਜਾਂ ਫਿਰ ਇਸ ਨੂੰ ਦਿੱਲੀ ਮਾ ਬਿਠਾਣਾ ਦਾ ਇਹ ਸਮਝੋ, ਕਦੇ ਰੇਲ ਮੰਤਰੀ ਲਾ ਦਿਆਂ, ਕਦੇ ਇਹਨੂੰ ਹਰਿਆਣੇ ਦੇ ਵਿੱਚ ਭੇਜ ਦਿਆਂ, ਇਹ ਮੱਧ ਪ੍ਰਦੇਸ਼ ਮਾ ਭੇਜਣੇ ਦੀ ਤਿਆਰੀ ਕਰ ਲਈ ਜਾਂ ਫਿਰ ਰਾਜਸਥਾਨ ਦੇ ਵਿੱਚ ਭੇਜेंगे, ਕਿੱਥਾ ਭੇਜेंगे ਇਸ ਹੈ ਕੋਈ ਹੱਲ? ਹਾਈ ਕਮਾਂਡ ਰਵਨੀਤ ਬਿੱਟੂ ਨੂੰ ਯੋ ਕਦੇ ਉੱਧਰ ਦੌੜ ਰਹੀ, ਕਦੇ ਉੱਧਰ ਭੇਜ ਰਹੀ, ਕਦੇ ਉੱਧਰ ਭੇਜ ਰਹੀ। ਚੰਗਾ ਭਲਾ ਉੱਥਾ ਦੇ ਲੁਧਿਆਣੇ में ਨਜ਼ਾਰੇ ਲੁੱਟ ਰਿਹਾ ਦਾ ਵੀਰ। ਇਹ ਹਾਈ ਕਮਾਂਡ ਨੇ ਮੱਧ ਪ੍ਰਦੇਸ਼ ਜਾਂ ਰਾਜ ਸਭਾ ਕੇ ਵਿੱਚੋਂ ਭੇਜਣੇ ਕੇ ਵਿੱਚ ਮਾ ਜਾਂ ਫਿਰ ਭੋਪਾਲ ਪਹੁੰਚेंगे। ਇਹ ਦੇਖ ਲਓ ਪੰਜਾਬ ਤੇ ਕਿਤਨੀ ਦੂਰ ਲੈ ਗਏ ਇਸ ਨੂੰ। ਜਿਸ ਤਰ੍ਹਾਂ ਰਾਜਾ ਨਹੀਂ ਲੱਭਿਆ ਵੀਰ, ਇਸ ਤਰ੍ਹਾਂ ਯੋ ਵੀ ਲੱਜਣਾ ਆਉਣ ਵਾਲਾ ਟਾਈਮ ਇਹ ਯਹੀ ਹਾਲ ਰਹੇ। ਲੱਜਦਾ ਨਹੀਂ ਵੀਰ ਰਾਜਾ ਵਿਚਾਰਾ, ਇਬ ਤੱਕ ਨਹੀਂ ਲੱਜਿਆ, ਕਿੱਥਾ ਚਲਿਆ ਗਿਆ ਕਿੱਥਾ ਨਹੀਂ, ਕਿਹੜੇ ਪਾਸਾ ਕਿਆ ਚੱਲ ਰਿਹਾ ਕਿਆ ਨਹੀਂ, ਨਾ ਰਾਜਾ ਪਤਾ ਲੱਗਿਆ ਨਾ ਰਾਣੀ ਦਾ ਪਤਾ ਲੱਗਿਆ। ਇਹ ਰਵਨੀਤ ਬਿੱਟੂ ਵੀਰ ਇਹ ਜੋਤੀਰਾਓ ਸਿੰਧਿਆ ਕੀ ਥਾਂ ਮੱਧ ਪ੍ਰਦੇਸ਼ ਕੇ ਵਿੱਚ ਮੈਂ ਰਾਜ ਸਭਾ ਭੇਜ ਸਕਾਂ। ਆ ਸਿੰਧਿਆ ਲੋਕ ਸਭਾ ਚੋਣਾਂ ਜਿੱਤਣ ਦੇ ਜਿੱਤ ਗਿਆ ਤਾਂ ਉਸ ਤੋਂ ਬਾਅਦ ਰਾਜ ਸਭਾ ਕੀ ਸੀਟ ਖਾਲੀ ਹੋ ਗਈ ਥੀ। ਇਹ ਅਟਕਲਾਂ ਲੱਗ ਰਹੇ ਰਵਨੀਤ ਬਿੱਟੂ ਨੂੰ ਹਰਿਆਣੇ ਤੇ ਰਾਜ ਸਭਾ ਭੇਜਿਆ ਜਾ ਸਕਾ, ਪਰ ਦੱਸਣਯੋਗ ਇਹੋ ਵੀ ਆ ਵੀ ਸੀਟਾਂ ਮਤਲਬ ਚੋਣਾਂ ਹੋਣੀਆਂ ਮੱਧ ਪ੍ਰਦੇਸ਼ ਰਾਜਸਥਾਨ ਕੀ ਸੀਟਾਂ ਕੇ ਉੱਪਰ, ਇਹਨਾਂ ਨੂੰ ਉੱਥਾ ਲਿਜਾ ਸਕਾਂ। ਦੱਸ ਹੈ ਕੋਈ ਹੱਲ? बेचारा ਜਿੱਤਿਆ ਦਾ ਕਹਾ ਪੰਜਾਬ ਕੇ ਵਿੱਚ ਮੁੱਖ ਮੰਤਰੀ ਲਾ ਦੇਂਗੇ ਇਸ ਨੂੰ, ਪੰਜਾਬ ਕੇ ਵਿੱਚ ਮੈਂ ਬੱਲੇ ਬੱਲੇ ਕਰਾ ਦੇਂਗੇ। ਇਸ ਨੂੰ ਪਤਾ ਤਾਂ ਪਤਾ ਕਿਸੇ ਨੂੰ ਟਾਈਮ ਦਾ ਪਤਾ ਕਿਸੇ ਨੂੰ ਵੀਰ, ਕਦ ਕਿੱਧਰ ਨੂੰ ਹੋ ਜਾਏ ਟਾਈਮ। ਇਹ ਰਵਨੀਤ ਬਿੱਟੂ ਦਾ ਵਿਚਾਰੇ ਦਾ ਟਾਈਮ ਦੇਖ ਲਓ, ਥਾਰੇ ਮੂਹਰੇ ਹੀ ਹੈ। ਜਾਂ ਸੋਚਿਆ ਤਾਂ ਉਸਨੇ ਵਾਹ ਬਣਿਆ ਨਹੀਂ, ਜਿਹੜੀ ਚੀਜ਼ ਸੋਚੀ ਨਹੀਂ ਦੀ ਵਾਹ ਬਣ ਗਈ। ਉਸਨੇ ਤਾਂ ਯੋ ਤਾਂ ਵੀ ਪੰਜਾਬ ਜਿੱਤ ਕਾ ਮੈਨੂੰ ਉਰਾ ਰੇਲ ਮੰਤਰੀ ਲਾ ਤਿਆ, ਅੱਗਾ ਵਿਧਾਨ ਸਭਾ ਵੋਟਾਂ ਮਾ ਮੈਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦੇਂਗੇ, ਫਿਰ ਮੈਂ ਹੋਰ ਬੱਲੇ ਬੱਲੇ ਕਰਾ ਦਿਆਂਗਾ, ਯੋ ਕਰ ਦਿਆਂਗਾ, ਵਾਹ ਕਰ ਦਿਆਂ। ਕਿਆ ਹੋਇਆ? ਕੁਛ ਵੀ ਨਹੀਂ ਵੀਰ। ਇਹ ਚੱਕਾ ਇਸ ਨੂੰ ਰਾਜਸਥਾਨ, ਮੱਧ ਪ੍ਰਦੇਸ਼, ਜਿੱਥਾ ਪੰਜਾਬ ਤੇ ਕੋਹਾਂ ਦੂਰ ਟ੍ਰੇਨਿੰਗ ਕਰ ਰਹੇ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹ ਸਾਰਿਆਂ ladda puadhi ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।